ਹਾਂਜੀ, ਆਪਾਂ ਚੱਲੇ ਹਾਂ ਗੁਰੂ ਘਰ, ਗੁਰੂ ਘਰ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ, ਤੇ ਕਰੋ ਦਰਸ਼ਨ ਗੁਰੂ ਘਰ ਦੇ। ਬਾਈ ਪੂਰਾ ਉੱਥੇ ਪੂਰਾ ਫੁੱਲ ਇਕੱਠ ਹੁੰਦਾ ਗਾ ਤੇ ਗੁਰੂ ਘਰ ਦੇ ਵਿੱਚ ਆ ਤੁਸੀਂ ਵੀਡੀਓ ਦੇਖ ਸਕਦੇ ਹੋਗੇ। ਤੇ ਜੇ ਵੀਡੀਓ ਵਧੀਆ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ, ਆਪਣੇ ਗੁਰੂ ਘਰ ਦੇ ਵਲੌਗ ਵੀ ਆਉਂਦੇ ਹੁੰਦੇ ਆ। ਤੇ ਜਿਹੜੇ ਕਹਿੰਦੇ ਸੀ ਵੀ ਵਲੌਗ ਦਾ ਬਣਾਏ ਸੀ, ਇੱਕ ਰੀਲ ਵਾਇਰਲ ਹੋਈ ਸੀ, ਕਹਿੰਦੇ ਗੁਰੂ ਘਰ 'ਚ ਵੀ ਪਤਾ ਨਹੀਂ ਤਾਂ ਡੀਜੇ ਲੱਗਣੋਂ ਹਟ ਕੇ ਤਾਂ ਕਰਕੇ ਆ। ਤੇ ਐਵੇਂ ਨਾ ਨੈਗੇਟਿਵਿਟੀ ਨਾ ਫੈਲਾਇਆ ਕਰੋ, ਸ਼ਰਧਾ ਨਾਲ ਜਾਇਆ ਕਰੋ। ਹੁਣ ਵੀ ਉੱਥੇ ਉਨੀ ਇਕੱਠ ਹੁੰਦਾ ਗਾ। ਤੇ ਇੱਥੇ ਸਭ ਦੇ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਗੁਲਾਬ ਸਿੱਧੂ ਵੀ ਇੱਥੇ ਹੀ ਜਾਂਦਾ ਹੁੰਦਾ ਸੀਗਾ, ਨਾਲੇ ਤੁਸੀਂ ਉਹਦਾ ਕਦੇ ਇੰਟਰਵਿਊ ਸੁਣ ਕੇ ਦੇਖ ਲਿਓ, ਅਨਮੋਲ ਕਵਾਤਰੇ ਵਾਲਾ। ਹਾਂ, ਤੇ ਇੱਥੇ ਸਭ ਰੁਕੇ ਹੋਏ ਕੰਮ ਅੜੇ ਹੋਏ ਤੇ ਚੱਲ ਪੈਂਦੇ ਨੇ। ਇੱਥੇ ਜਾਣ ਵਾਲਾ ਸ਼ਰਧਾ ਨਾਲ ਜਾਇਆ ਕਰੋ ਤੇ ਆਪਦਾ ਪਾਠ ਕਰਿਆ ਕਰੋ। ਤੇ ਜੇ ਵਧੀਆ ਗੁਰੂ ਘਰ ਦੀ ਵੀਡੀਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਰੋ ਦਰਸ਼ਨ। ਤੇ ਆਹ ਦੇਖ ਲਓ, ਆਪਾਂ ਨੂੰ ਵੀ ਤਿੰਨ ਸਾਲ ਹੋ ਗਏ ਜਾਂਦੇ ਨੂੰ, ਤੀਜਾ ਸਾਲ ਜਾਣੀ ਕਿ ਚੱਲ ਪਿਆ। ਤੇ ਇੱਥੇ ਆਹ ਬਾਬਾ ਜੀ ਦੀ ਸਮਾਧ ਬਣੀ ਹੋਈ ਹੈ, ਇੱਥੇ ਨਾ ਘਿਓ ਮਿਲਦਾ, ਉਹਦੀ ਮਾਲਸ਼ ਕਰੋ ਕਿਤੇ ਵੀ ਦੁੱਖ ਤਕਲੀਫ ਆ, ਜੇ ਦਰਦ ਹੁੰਦਾ ਜੋੜਾਂ 'ਚ। ਤੇ ਆਹ ਦੇਖ ਲਓ ਪੂਰਾ ਇਕੱਠ ਹੈਗਾ। ਤੇ ਹਰ ਐਤਵਾਰ ਪੂਰਾ ਫੁੱਲ ਸੰਗਤਾਂ ਹੁੰਦੀਆਂ ਨੇਗੀਆਂ। ਤੇ ਆਹ ਆਪਾਂ ਜਾ ਰਹੇ ਹਾਂ। ਔਖੀ ਘੜੀ ਨਾ ਦੇਖਣ ਦੇਵੀਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ। ਲੈ ਆਪਾਂ ਤੁਹਾਨੂੰ ਸਪੈਸ਼ਲ ਵੀਡੀਓ ਬਣਾਈ ਸੀਗੀ, ਯਾਨੀ ਕਿ ਆਪਾਂ ਪਹਿਲਾਂ ਵੀ ਬਣਾਈਆਂ ਨੇ ਵੀਡੀਓ, ਪਰ ਐਤਕੀ ਆਪਾਂ ਆਪਾਂ ਹਰ ਵਾਰ ਜਾਂਦੇ ਤਾਂ ਕਰਕੇ ਸਪੈਸ਼ਲ ਬਣਾਈ ਸੀ ਵੀ ਐਵੇਂ ਨਾ ਉਹ ਕਰਿਆ ਕਰੋ। ਜਿਹੜਾ ਸ਼ਰਧਾ ਨਾਲ ਜਾਂਦਾ ਤੇ ਗੁਰੂ ਮਹਾਰਾਜ ਕਿਸੇ ਵੀ ਥਾਂ 'ਤੇ ਨਾ ਤੀਰਥ ਸਥਾਨ 'ਤੇ ਜਾਓ, ਸਭ ਦੀਆਂ ਝੋਲੀਆਂ ਭਰਦੇ ਆ ਬਾਬਾ ਜੀ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਦਾ ਗੁਰਦੁਆਰਾ ਇਹ। ਇੱਕ ਇਹ ਹੈਗਾ, ਇੱਕ ਇਹਦੇ ਨਾਲ ਲੱਗਵੇਂ ਪਿੰਡ ਜੀ 'ਚ ਆ। ਤੇ ਉੱਥੇ ਨਾ ਗੁਰੂਆਂ ਤੋਂ ਘੋੜੇ ਬੰਨੇ ਸੀ, ਉੱਥੇ ਛੋਲੇ ਪਾਏ ਸੀਗੇ। ਉੱਥੇ ਤੁਸੀਂ ਗੁਰੂ ਘਰ 'ਚ ਜਾਓਗੇ ਤਾਂ ਤੁਹਾਨੂੰ ਬਾਹਰ ਛੋਲਿਆਂ ਇਹ ਮਿਲਣਗੇ, ਛੋਲਿਆਂ ਦਾ ਪ੍ਰਸਾਦ ਚੜ੍ਹਦਾ, ਪੰਜ ਦਸ ਰੁਪਈਆ ਦੇ ਦਿੰਦੇ ਉਹ, ਤੁਸੀਂ ਉੱਥੇ ਮੱਥਾ ਟੇਕ ਸਕਦੇ ਹੋਗੇ।
ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਤੁਸੀਂ ਉਹ ਗੁਰੂ ਘਰ ਵੀ ਦੇਖ ਦੇਖਣਾ ਹੋਇਆ ਉਹਦੀ ਲੋਕੇਸ਼ਨ, ਤਾਂ ਆਪਾਂ ਤੁਹਾਨੂੰ ਸਾਰੀ ਦੱਸ ਦਿਆਂਗੇ। ਇਹ ਗੁਰੂ ਘਰ ਨੂੰ ਜਦੋਂ ਜਾਣਾ ਆਪਾਂ ਹੰਡਿਆਏ ਤੇ ਤਾਂ ਪੁਲ ਦੇ ਕੋਲੋਂ ਵੀ ਆ ਜਾਂਦੀ ਆ, ਅਤੇ ਇੱਧਰੋਂ ਆਪਾਂ ਜਦੋਂ ਜਾਂਦੇ ਹਾਂ ਮਾਨਸਾ ਕੰਨੀਓ ਬਰਨਾਲੇ ਨੂੰ ਜਾਂਦੇ ਹਾਂ, ਤਾਂ ਜਿਹੜੀ ਫੈਕਟਰੀ ਆਉਂਦੀ ਹੈ ਧੌਲਾ, ਪਰ ਉਹ ਤੋਂ ਗਾਹਾਂ ਜਾ ਕੇ ਹੈਗੀ। ਆਹ ਇਤਿਹਾਸ ਪੜ੍ਹ ਲਓ ਗੁਰੂ ਘਰ ਦਾ ਵੀਡੀਓ ਪੌਜ਼ ਕਰਕੇ। ਅਤੇ ਆਪਾਂ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਈ ਸੀ। ਅਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਆਪਣੀ ਸ਼ੇਅਰ ਕਰ ਦਿਆ ਕਰੋ। ਅਤੇ ਚੱਲ ਜਿਹੜੇ ਆਪਾਂ ਨੂੰ ਕਮੈਂਟਾਂ 'ਚ ਗਾਲਾਂ ਗੂਲਾਂ ਕੱਢਦੇ ਆ, ਬਾਬਾ ਉਹਨਾਂ ਦਾ ਵੀ ਭਲਾ ਕਰੇ, ਉਹਨਾਂ ਨੂੰ ਵੀ ਸੁਮੱਤ ਬਖਸ਼ੇ ਵੀ ਕਿਸੇ ਨੂੰ ਗਾਲ ਨਹੀਂ ਕੱਢਣੀ ਚਾਹੀਦੀ ਹੁੰਦੀ। ਆ ਇੱਥੇ ਸਰੋਵਰ ਬਣਿਆ ਹੋਇਆ, ਇੱਥੇ ਇਸ਼ਨਾਨ ਕਰਦੇ ਆ। ਅਤੇ ਗੁਰੂ ਘਰ ਦੀ ਉਸਾਰੀ ਦਾ ਕੰਮ ਚੱਲੀ ਜਾਂਦਾ ਗਾ।
ਕੀ?
ਆਹ ਸਾਰਾ ਦੀਵਾਰ ਜਿਹੜੀ ਬਣੀ ਹੋਈ ਆ, ਇਹ ਬਾਅਦ 'ਚ ਬਣੀ ਆ, ਸੀਸੇ ਸੂਸੇ ਲਾ ਕੇ ਪਹਿਲਾਂ ਲੱਗੇ।
ਚੱਲ।
ਚਲੋ ਹੁਣ ਆਪਾਂ ਆ ਗਏ ਵਾਪਸ।
ਪਹਿਲਾਂ ਦੱਸਣਾ ਸੀ ਉਹ ਦੂਜੀ ਹੁਣ ਮੋੜਦੀ ਆ ਮੈਂ ਇਹਨੂੰ।
ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਮੈਂਟ ਜ਼ਰੂਰ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।